ਮੈਂ ਨਹੀਂ ਕਰਾਂਗੇ। ਫਿਰ ਮੈਮ ਅਸੀਂ ਉਸ ਤੋਂ ਵਾਪਸ ਆ ਗਏ। ਉਸ ਤੋਂ ਬਾਅਦ ਨੇ ਪੁੱਛਿਆ ਵੀ ਤੁਸੀਂ ਕੌਣ ਹੋ, ਕਿਸ ਨੂੰ ਵੋਟ ਪਾਈ ਹੈ? ਬਾਬੂ ਜੀ ਕਹਿੰਦੇ ਹੋਏ ਆਪਾਂ।
ਹਰਜੀਤ ਕੌਰ ਪਤਨੀ ਜਗਦੀਪ ਸਿੰਘ।
ਇੱਕ ਮਿੰਟ। ਠੀਕ ਹੈ ਜੀ। ਖੜ ਜਾਓ, ਨਾਲ ਹੀ ਖੜ ਜਾਓ ਮੈਡਮ, ਰਿਤੂ ਮੈਡਮ ਨਾਲ ਹੀ ਖੜ ਜਾਓ, ਉਹਨਾਂ ਨੂੰ ਅੱਗੇ ਕਰੋ। ਹੱਥ ਪਰੇ ਕਰੋ ਮਾੜਾ ਜਿਹਾ।
ਦਿਲਸ਼ਾਨਜੋਤ ਕੌਰ। ਅਕਸ਼ੇ ਗਰੋਵਰ ਪੁੱਤਰ ਭੁਪੇਸ਼ ਕੁਮਾਰ ਗਰੋਵਰ।
ਮੈਡਮ, ਹੁਣ ਬਾਈਟ ਕਰ।
ਦੇਖੋ, ਅੱਜ ਜਿਹੜੀ ਬੂਥ ਅਲਾਟਮੈਂਟ ਹੈ, ਇਹਨਾਂ ਦਾ ਬਹੁਤ ਲੰਬੇ ਸਮੇਂ ਤੋਂ ਸੰਘਰਸ਼ ਚੱਲ ਰਿਹਾ ਸੀ, ਕਿਉਂਕਿ ਬਹੁਤ ਸਾਰੇ ਪਰਿਵਾਰ ਇਹ ਸੀ ਜਿਨ੍ਹਾਂ ਨੇ ਕਹਿੰਦੇ ਵੀ ਇੱਥੋਂ ਆਪਦਾ ਘਰ ਚਲਾਉਣਾ ਹੈ। ਤਾਂ ਅਸੀਂ ਜਦੋਂ ਕਾਂਗਰਸ ਦੀ ਸਰਕਾਰ ਸੀਗੀ, ਉਦੋਂ ਵੀ ਅਸੀਂ ਡੀਸੀ ਸਾਹਿਬ ਕੋਲੇ ਗਏ ਸੀ ਇਹਨਾਂ ਦੀ ਮੰਗ ਨੂੰ ਲੈ ਕੇ। ਤਾਂ ਪਰ ਮੈਂ ਕਹਿੰਦੀ ਵੀ ਜਿਵੇਂ ਸਾਡੇ ਰਿੰਕੂ ਵੀਰ ਨੇ ਦੱਸਿਆ, ਬੀਜੇਪੀ ਦੀ ਸਰਕਾਰ ਵੇਲੇ ਵੀ ਗਏ, ਤਾਂ ਪਰ ਕੋਈ ਹੱਲ ਨਹੀਂ ਹੋਇਆ। ਤਾਂ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਆਈ, ਕਿਉਂਕਿ ਸਰਦਾਰ ਭਗਵੰਤ ਸਿੰਘ ਮਾਨ ਜੀ, ਸਾਡੇ ਮੁੱਖ ਮੰਤਰੀ ਸਾਹਿਬ ਨੇ ਇੱਕੋ ਹੀ ਗੱਲ ਕਹੀ ਹੈ ਕਿ ਅਸੀਂ ਕਿਸੇ ਨੂੰ ਰੋਜੀ ਦੇਣ ਆਏ ਹਾਂ, ਖੋਹਣ ਨਹੀਂ ਆਏ। ਤਾਂ ਉਦੋਂ ਅਸੀਂ ਕੋਸ਼ਿਸ਼ ਕੀਤੀ ਵੀ ਇਹਨਾਂ ਨੂੰ ਕਿੱਦਾਂ ਇਹਨਾਂ ਦਾ ਹੱਲ ਨਿਕਲ ਸਕੇ। ਤਾਂ ਉਦੋਂ ਕੀ ਸੀ ਵੀ ਕਿ ਬੂਥ ਥੋੜੇ ਨਿਕਲ ਰਹੇ ਸੀ, ਵਿੱਚ ਕੁਝ ਹਰਡਲ ਸੀਗੀਆਂ। ਤਾਂ ਸਾਡੇ ਮਾਨਯੋਗ ਐਸਡੀਐਮ ਸਾਹਿਬ ਦੀ ਸੂਝ-ਬੂਝ ਨਾਲ ਉਹ ਸਾਰੀਆਂ ਹਰਡਲਸ ਦੂਰ ਕਰਕੇ ਅੱਜ 31 ਪਰਿਵਾਰਾਂ ਨੂੰ ਅੱਜ ਅਲਾਟਮੈਂਟ ਲੈਟਰ ਦਿੱਤੇ ਜਾ ਰਹੇ ਨੇ। ਤਾਂ ਅੱਜ ਮੈਂ ਇਹ ਕਹੂੰਗੀ ਕਿ ਉਹ ਖੁਸ਼ੀ ਦਾ ਦਿਨ ਹੈ ਕਿ ਜਿਹਦਾ ਰਾਜਪੁਰੇ ਦੇ ਬੂਥ, ਜਿਹੜੇ ਬੂਥ ਦੇ ਹੈੱਡ ਮਾਲਕ ਬਣਨਗੇ ਹੁਣ, ਉਹਨਾਂ ਨੂੰ ਬੜੇ ਲੰਬੇ ਸਮੇਂ ਤੋਂ ਇੰਤਜ਼ਾਰ ਸੀ, ਅੱਜ ਉਹ ਖੁਸ਼ੀ ਦਾ ਪਲ ਆ ਗਿਆ।
ਮੈਮ, ਤੁਸੀਂ ਕਿਹਾ ਵੀ ਰੋਜੀ ਅਸੀਂ ਦੇਣ ਆਏ ਹਾਂ, ਖੋਹਣ ਨਹੀਂ ਆਏ। ਤੇ ਜਿਵੇਂ ਹੁਣ ਲੈਂਡ ਪੂਲਿੰਗ ਪਾਲਿਸੀ ਬਣਾਈ ਹੈ ਸਰਕਾਰ ਨੇ, ਤੇ ਕਿਸਾਨ ਯੂਨੀਅਨਾਂ ਦਾ ਤੇ ਕਿਸਾਨਾਂ ਦਾ ਕਹਿਣਾ ਹੈ ਵੀ ਸਾਡੇ ਤੋਂ ਰੋਜੀ ਰੋਟੀ ਖੋਹੀ ਜਾ ਰਹੀ ਹੈ ਇਹ ਪਾਲਿਸੀ ਬਣਾ ਕੇ, ਵੀ ਸਾਨੂੰ ਜਿਹੜਾ ਉਹ ਬੇਘਰ ਤੇ ਰੋਜੀ ਤੋਂ ਜਿਹੜਾ ਮਤਲਬ ਉਹਦੇ ਤੋਂ ਦੂਰ ਕੀਤਾ ਜਾ ਰਿਹਾ।
ਦੇਖੋ, ਜਿਹੜੀ ਇਹ ਇੱਕ ਪਾਲਿਸੀ ਬਣਦੀ ਹੁੰਦੀ ਹੈ, ਪਰ ਜੇ ਪਬਲਿਕ 'ਚ ਉਹਦਾ ਵਿਰੋਧ ਹੋਵੇ ਜਾਂ ਪਬਲਿਕ ਉਹਨੂੰ ਐਕਸੈਪਟ ਨਾ ਕਰੇ, ਤਾਂ ਕਿਤੇ ਵੀ ਉਹਨੂੰ ਥੋਪੀ ਨਹੀਂ ਜਾਊਗੀ। ਇਹ ਮੈਂ ਤੁਹਾਨੂੰ ਗਰੰਟੀ ਦਿੰਦੀ ਹਾਂ, ਜੇ ਸਾਡੇ ਕਿਸਾਨ ਵੀਰ, ਸਾਡੇ ਪੰਜਾਬੀ ਭਰਾ ਉਹਦਾ ਵਿਰੋਧ ਕਰ ਰਹੇ ਨੇ, ਤਾਂ ਇਹ ਪਾਲਿਸੀ ਥੋਪੀ ਨਹੀਂ ਜਾਊਗੀ। ਚਾਹੇ ਸਰਕਾਰ ਨੂੰ ਇਹਦੀਆਂ ਕੰਡੀਸ਼ਨ ਚੇਂਜ ਕੀਤੀਆਂ ਜਾਣ, ਚਾਹੇ ਇਹਨੂੰ ਵਾਪਿਸ ਲੈਣਾ ਪਵੇ, ਤਾਂ ਪਰ ਜੋ ਪਬਲਿਕ ਜਿਸ ਗੱਲ ਤੇ ਖੁਸ਼ ਹੈ, ਉਹੀ ਕੰਮ ਹੋਊਗਾ।
ਮੈਡਮ, ਵੈਸੇ ਤਾਂ ਇਸ ਟਾਈਮ ਖੁਸ਼ੀ
ਜਿਸ ਤਰ੍ਹਾਂ ਕਿ ਬੂਥ ਅਲਾਟ ਹੋਏ ਆ, ਇਹਦੇ ਵਾਸਤੇ ਕੁਝ ਨਿਯਮ ਸ਼ਰਤਾਂ ਵੀ ਹੈਗੀਆਂ ਉਹਨਾਂ ਵਾਸਤੇ ਜਾਂ ਸਿਰਫ ਬੂਥ ਅਲਾਟ ਕਰਨਾ?
ਨਹੀਂ, ਜਿਵੇਂ ਮਾਨਯੋਗ ਐਸਡੀਐਮ ਸਾਹਿਬ ਨੇ ਦੱਸਿਆ ਕਿ ਜਿਹੜੇ ਨਿਯਮ ਹੈ, ਜਿਹੜੀਆਂ ਸ਼ਰਤਾਂ ਹੈ, ਉਸੇ ਦੇ ਅੰਡਰ ਉਹਨਾਂ ਨੂੰ ਕੰਸਟਰਕਟ ਕਰਾਉਣਾ ਪਊਗਾ, ਉਸੇ ਦੇ ਅੰਡਰ ਇੱਥੇ ਕੰਮ ਕਰਨਾ ਪਊਗਾ। ਇਹ ਨਹੀਂ ਕਿ ਜੀ ਅਸੀਂ ਬੂਥ 'ਚ ਬੈਠ ਕੇ ਕੋਈ ਦੂਸਰੇ ਕੰਮ ਕਰੀ ਜਾਈਏ। ਜੋ ਇੱਥੇ ਜੋ ਵੀ ਅਲਾਟਮੈਂਟ ਟਾਈਮ ਐਸਡੀਐਮ ਸਾਹਿਬ ਅੱਜ ਐਗਰੀਮੈਂਟ ਸਾਈਨ ਕਰਵਾਉਣਗੇ, ਤਾਂ ਉਹਨਾਂ ਨੂੰ ਉਹਨਾਂ ਨਿਯਮ ਤੇ ਸ਼ਰਤਾਂ ਦੇ ਅਨੁਸਾਰ ਹੀ ਕੰਮ ਕਰਨੇ ਪੈਣਗੇ।
ਮੈਡਮ, ਇੱਕ ਇਸ ਤਰ੍ਹਾਂ ਸੀ ਜੀ, ਬੂਥ ਜਿਹੜੇ ਜਿਨ੍ਹਾਂ ਨੂੰ ਅਲਾਟ ਹੋਇਆ, ਜਿਨ੍ਹਾਂ ਨੂੰ ਪਹਿਲਾਂ ਲਾਇਸੈਂਸ ਅਲਾਟ ਹੋਏ ਹੋਏ ਆ, ਉਹਨਾਂ ਦੀ ਇੱਕ ਇਹ ਵੀ ਸੀ ਕਿ ਸਰਕਾਰ ਨੇ ਪਿਛਲੇ ਸਾਲਾਂ ਤੋਂ 10% ਹਰ ਸਾਲ ਵਧਾਉਣ ਦਾ ਕਰ ਦਿੱਤਾ, ਇਹਨਾਂ ਆਰਡਰ ਦੇ ਦਿੱਤਾ ਤੇ ਆਉਣ ਵਾਲੇ 5-7 ਸਾਲਾਂ 'ਚ ਤਾਂ ਸ਼ੋਰੂਮਾਂ ਜਿੰਨਾ ਕਿਰਾਇਆ ਹੋ ਜਾਏਗਾ ਇਹਨਾਂ ਦਾ। ਇਸ ਸੰਬੰਧੀ ਕੁਝ ਤੁਸੀਂ ਕਰੋਗੇ? ਇਹਨਾਂ ਦੀ ਮੰਗ ਹੈ ਕਿ 10% ਦੀ ਜੋ ਸ਼ਰਤ ਆ ਹਟਾਈ ਜਾਵੇ।
ਦੇਖੋ, ਇਹ ਮੰਗ ਮੇਰੇ ਕੋਲ ਹਾਲੇ ਨਹੀਂ ਆਈ। ਹਾਲੇ ਤੱਕ ਮੰਗ ਇਹੀ ਆ ਰਹੀ ਸੀ ਕਿ ਸਾਨੂੰ ਬੂਥ ਅਲਾਟ ਕੀਤੇ ਜਾਣ। ਇਹ ਮੰਗ ਆਊਗੀ ਜ਼ਰੂਰ, ਇਹਦਾ ਵੀ ਹੱਲ ਕਰਾਂਗੇ ਤਾਂ ਕਿ ਜੇ ਕਿਰਾਇਆ ਐਕਸੈਸ ਹੋਊਗਾ ਤਾਂ ਬੰਦਾ ਕਿੱਥੋਂ ਰੋਟੀ ਖਾਊਗਾ? ਉਹਦਾ ਵੀ ਹੱਲ ਅਸੀਂ ਕਰਾਂਗੇ ਜਿਵੇਂ ਸਾਡੇ ਕੋਲ ਇਹਦੀ ਡਿਮਾਂਡ ਆਏਗੀ।
ਮੈਡਮ, ਵੈਸੇ ਤਾਂ ਇਸ ਟਾਈਮ ਖੁਸ਼ੀ ਦਾ ਦਿਨ ਹੈ, ਪਰ ਨਾ ਕੁਝ ਦਿਨਾਂ ਤੋਂ ਜਿਹੜੇ ਨਜਾਇਜ਼ ਟਿੱਪਰ ਰਾਜਪੁਰੇ ਚੱਲ ਰਹੇ, ਨਿਊਜ਼ 89 ਤੇ ਵੀ ਲੱਗੀ ਤੇ ਸਾਡੇ ਵੀ ਚੈਨਲ ਤੇ ਲੱਗੀ ਹੈ। ਸਾਨੂੰ ਇਹੀ ਡਰ ਸੀ ਕਿ ਕੋਈ ਅਣਸੁਖਾਵੀ ਘਟਨਾ ਨਾ ਵਾਪਰ ਜੇ। ਗੱਜੂ ਖੇੜਾ ਵਿੱਚ ਕੱਲ ਇੱਕ ਗੁੜੀਆ ਦੀ ਡੈਥ ਹੋ ਗਈ ਹੈ, ਮੈਡਮ, ਕਿਆ ਕਹਿਣਾ?
ਦੇਖੋ, ਜਿਹੜੀ ਨਜਾਇਜ਼ ਟਿੱਪਰਾਂ ਵਾਲੀ ਹੈ, ਉਹ ਵੀ ਸਾਨੂੰ ਕੱਲ ਤੁਹਾਡੀ ਖਬਰ ਤੋਂ ਪਤਾ ਚੱਲਿਆ। ਇਸ ਮੀਟਿੰਗ ਤੋਂ ਤੁਰੰਤ ਬਾਅਦ ਮੇਰੀ ਪੂਰਾ ਪੁਲਿਸ ਪ੍ਰਸ਼ਾਸਨ ਨਾਲ ਮੀਟਿੰਗ ਹੈ। ਡਿਪਟੀ ਸਾਹਿਬ ਦੇ ਆਫਿਸ ਸਾਰੇ ਐਸਐਚਓ ਵਗੈਰਾ ਔਰ ਟ੍ਰੈਫਿਕ ਇੰਚਾਰਜ ਸਾਰੇ ਆਏ ਹੋਏ ਆ। ਇਹਨਾਂ ਨੂੰ ਸਖਤ ਹਦਾਇਤਾਂ ਦਿੱਤੀਆਂ ਜਾ ਰਹੀਆਂ ਕਿ ਜਿਹੜੇ ਓਵਰਲੋਡ ਟਿੱਪਰ ਚੱਲਦੇ ਉਹਨਾਂ ਨੂੰ ਬਿਲਕੁਲ ਬੰਦ ਕੀਤਾ ਜਾਵੇ। ਅਸੀਂ ਨਹੀਂ ਚਾਹੁੰਦੇ ਕਿ ਸਾਡੇ ਵੀ ਕੋਈ ਸਮਾਣੇ ਵਰਗੀ ਘਟਨਾ ਹੋਵੇ। ਅਸੀਂ ਰਾਜਪੁਰੇ ਨੂੰ ਬਿਲਕੁਲ ਆਰਾਮ ਨਾਲ ਕਰਨਾ ਚਾਹੁੰਦੇ ਆ, ਕੰਮ ਕਰਨਾ ਚਾਹੁੰਦੇ ਆ। ਹਾਂ, ਜਿਹੜੇ ਟਿੱਪਰਾਂ ਵਾਲੇ ਆਪਦਾ ਕੰਮ ਕਰਦੇ, ਉਹ ਕੰਮ ਕਰਨ, ਕਿਸੇ ਦੀ ਰੋਜੀ ਨਹੀਂ ਖੋਹਣੀ, ਉਹੀ ਗੱਲ ਆ ਗਈ। ਪਰ ਓਵਰਲੋਡ ਕਰਕੇ ਜਾਂ ਓਵਰ ਸਪੀਡ ਕਰਕੇ ਜੇ ਕੋਈ ਉਸ ਅਣਸੁਖਾਵੀ ਘਟਨਾ ਨੂੰ ਅੱਗੇ ਅੰਜਾਮ ਦਿੰਦੇ ਆ ਤਾਂ ਉਹਨਾਂ ਤੇ ਪੂਰੀ ਸਖਤੀ ਕੀਤੀ ਜਾਊਗੀ।
ਮੈਡਮ, ਜ਼ਿਆਦਾਤਰ ਟਿੱਪਰਾਂ ਤੇ ਨੰਬਰ ਵੀ ਨਹੀਂ ਲੱਗੇ ਗਏ।
ਨਹੀਂ, ਬਿਲਕੁਲ, ਅੱਜ ਦੀ ਸਾਡੀ ਮੀਟਿੰਗ ਦਾ ਇਹੀ ਮਨਸ਼ਾ ਹੈ। ਹੁਣ ਅਸੀਂ ਉੱਥੇ ਹੀ ਚੱਲੇ ਹਾਂ ਤਾਂ ਟਿੱਪਰ ਪੂਰੇ ਅਲਾਟ, ਉਹਨਾਂ ਤੇ ਨੰਬਰ ਹੋਣਗੇ, ਉਹਨਾਂ ਨੂੰ ਇੱਕ ਪੂਰਾ ਹੋਊਗਾ ਕਿ ਇੰਨੇ ਤੋਂ ਵੱਧ ਜੇ ਟਿੱਪਰ ਭਰਿਆ ਤਾਂ ਉਹਨੂੰ ਅੰਦਰ ਜ਼ਬਤ ਕੀਤਾ ਜਾਵੇ।
ਜਿੰਨੀਆਂ ਟਰਾਲੀਆਂ ਇੱਥੇ ਕਮਰਸ਼ੀਅਲ ਕੰਮ ਕਰਦੀਆਂ ਜੀ, ਕਮਰਸ਼ੀਅਲ ਟਰਾਲੀਆਂ ਭਾਵੇਂ ਰੇਤੇ ਵਾਲੀਆਂ, ਭਾਵੇਂ ਇੱਟਾਂ ਵਾਲੀਆਂ, ਭਾਵੇਂ ਹੋਰ ਕਾਸੇ ਵਾਲੀਆਂ, ਉਹ ਕੋਈ ਕਵਰ ਨਹੀਂ ਕੀਤੇ ਹੁੰਦੇ। ਲੋਕਾਂ ਦੇ ਅੱਖਾਂ ਦੇ ਵਿੱਚ ਮਿੱਟੀ ਘੱਟਾ ਪੈਂਦਾ ਰਹਿੰਦਾ ਜੀ ਤੇ ਪ੍ਰਸ਼ਾਸਨ ਸੁੱਤਾ ਪਿਆ ਬਿਲਕੁਲ।
ਨਹੀਂ, ਐਸਡੀਐਮ ਸਾਹਿਬ ਵੀ ਬੈਠੇ ਨੇ, ਇਹਨਾਂ ਨੂੰ ਵੀ ਮੈਂ ਹੁਣ ਇਹੀ ਰਿਕੁਐਸਟ ਕਰੂੰਗੀ ਕਿ ਜਿਹੜੀਆਂ ਟਰਾਲੀਆਂ ਜਿਹੜੀਆਂ ਰੇਤਾ ਉਡਾਉਂਦੀਆਂ, ਲੋਕਾਂ ਦੀਆਂ ਅੱਖਾਂ 'ਚ ਪੈਂਦੀ ਹੈ, ਉਹਨਾਂ ਲਈ ਸਖਤ ਤੋਂ ਸਖਤ ਆਦੇਸ਼ ਦਿੱਤੇ ਜਾਣ ਤਾਂ ਕਿ ਬਿਲਕੁਲ, ਉਹਨਾਂ ਨੂੰ ਕਵਰ ਕਰੇ ਜਾਣਗੇ।
ਰੱਖਣਾ ਚਾਹੀਦਾ ਜੀ।
ਜਿਹੜੀਆਂ ਕੋਈ ਬਿਨਾਂ ਕਵਰ ਤੋਂ ਜਾਣਗੇ, ਉਹਨਾਂ ਤੇ ਕਾਰਵਾਈ ਕੀਤੀ ਜਾਊ।
ਫਲੱਡ ਕੰਟਰੋਲ ਨੂੰ ਲੈ ਕੇ ਕੀ ਜਿਹੜੀ ਹੈ ਚੱਲ ਰਹੀ ਹੈ, ਕਿਉਂਕਿ ਕਾਫੀ ਟਾਈਮ ਤੋਂ ਜਿਹੜੀ ਹੈ ਕਹਿ ਰਹੇ ਕਿ ਹੜ੍ਹਾਂ ਵਰਗੀ ਸਥਿਤੀ ਬਣੀ ਹੋਈ ਹੈ।
ਦੇਖੋ, ਘੱਗਰ ਦਾ ਲੈਵਲ ਜ਼ਰੂਰ ਵਧਿਆ ਹੈ, ਪਰ ਅੰਡਰ ਕੰਟਰੋਲ ਹੈ। ਐਸਾ ਕੋਈ ਨਹੀਂ ਹੈ ਕਿ ਫਲੱਡ ਆਏਗਾ। ਅਸੀਂ ਪੂਰਾ ਪ੍ਰਸ਼ਾਸਨ ਪੂਰਾ ਧਿਆਨ ਰੱਖਿਆ ਹੋਇਆ ਹੈ ਕਿ ਕੋਈ ਵੀ ਇੱਦਾਂ ਦੀ ਅਣਸੁਖਾਵੀਂ ਘਟਨਾ ਨਾ ਹੋਵੇ ਕਿ ਆਪਣੇ ਰਾਜਪੁਰੇ ਦੀ ਆਪਾਂ ਗੱਲ ਕਰੀਏ ਕਿ ਕੋਈ ਹੜ੍ਹ ਦੀ ਸਥਿਤੀ ਹੋਵੇ ਤੇ ਲੋਕਾਂ ਨੂੰ ਪਰੇਸ਼ਾਨੀ।
ਮੈਡਮ, ਜਿਹੜੀ 5 ਲੱਖ ਤੋਂ ਵਧਾਈ ਹੈ ਇਹਨਾਂ ਨੇ ਮੈਡੀਕਲ, 10 ਲੱਖ ਕਰ ਦਿੱਤਾ, ਕਦ ਤੋਂ ਸਟਾਰਟ?
ਉਹ ਅਗਲੇ ਮਹੀਨੇ ਤੋਂ ਸਟਾਰਟ ਹੋ ਜੂਗੀ। ਉਹਦੇ ਨਾਲ ਹਰ ਆਮ ਘਰ ਦੇ ਹਰ ਇਨਸਾਨ ਨੂੰ ਉਹਦਾ ਫਾਇਦਾ ਹੋਊਗਾ, ਕਿਉਂਕਿ ਅੱਜ ਕੱਲ ਬਿਮਾਰੀਆਂ ਇਦਾਂ ਦੀਆਂ ਆਉਣ ਲੱਗ ਗਈਆਂ, ਕਈ ਬਿਮਾਰੀਆਂ ਇਦਾਂ ਦੀਆਂ ਆਉਂਦੀਆਂ ਕਿ ਵੱਡਾ ਬਜਟ ਬਣ ਜਾਂਦਾ ਹੈ, ਆਮ ਬੰਦਾ ਨਹੀਂ ਦੇ ਸਕਦਾ। ਤਾਂ ਇਸੇ ਚੀਜ਼ ਨੂੰ ਧਿਆਨ 'ਚ ਰੱਖਦੇ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਇਹ ਸਿਹਤ ਯੋਜਨਾ ਲੈ ਕੇ ਆਏ ਨੇ।
ਹੋਰ ਕੀ ਉਪਰਾਲੇ ਕਰੇ ਜਾ ਰਹੇ ਸਰਕਾਰ ਵੱਲੋਂ ਰੁਜ਼ਗਾਰ ਵਾਸਤੇ ਜੀ?
ਹਾਂਜੀ?
ਰੁਜ਼ਗਾਰ ਵਾਸਤੇ ਹੋਰ ਕੀ ਉਪਰਾਲੇ ਕੀਤੇ?
ਦੇਖੋ, ਰੁਜ਼ਗਾਰ ਦੇ ਰਹੇ ਆ, ਨੌਕਰੀਆਂ ਨਿਕਲ ਰਹੀਆਂ, ਮੈਨੂੰ ਨਹੀਂ ਲੱਗਦਾ ਕਿਸੇ ਵੀ ਸਰਕਾਰ 'ਚ 3 ਸਾਲਾਂ 'ਚ ਇੰਨੀਆਂ ਸਰਕਾਰੀ ਨੌਕਰੀਆਂ ਦਿੱਤੀਆਂ ਗਈਆਂ ਹੋਣਗੀਆਂ। ਰੋਜ਼ ਨੌਕਰੀਆਂ ਨਿਕਲ ਰਹੀਆਂ। ਮੈਂ ਤਾਂ ਜਿੱਥੇ ਵੀ ਜਾਂਦੀ ਹਾਂ, ਆਮ ਲੋਕਾਂ ਨੂੰ ਇਹੀ ਅਪੀਲ ਕਰਦੀ ਹਾਂ ਕਿ ਵੱਧ ਤੋਂ ਵੱਧ ਨੌਕਰੀਆਂ ਅਪਲਾਈ ਕਰੋ। ਕੋਈ ਪੈਸਾ ਨਹੀਂ ਲੱਗਦਾ, ਕੋਈ ਸਿਫਾਰਿਸ਼ ਨਹੀਂ ਲੱਗਦਾ। ਆਪਣੇ ਹਲਕੇ 'ਚ ਇੰਨੀਆਂ ਨੌਕਰੀਆਂ ਮਿਲ ਚੁੱਕੀਆਂ। ਸਾਨੂੰ ਵੀ ਉਦੋਂ ਮੈਸੇਜ ਆਉਂਦਾ ਹੈ ਜਦੋਂ ਬੰਦੇ ਨੂੰ ਨੌਕਰੀ ਮਿਲ ਜਾਂਦੀ ਹੈ ਕਿ ਤੁਹਾਡੇ ਹਲਕੇ ਦੇ ਇੰਨੇ ਬੱਚਿਆਂ ਨੂੰ ਨੌਕਰੀ ਮਿਲ ਗਈ ਹੈ, ਤੁਸੀਂ ਉਹਨਾਂ ਨੂੰ ਜਾ ਕੇ ਵਧਾਈਆਂ ਦੇ ਦਿਓ।
ਜਿਵੇਂ ਆਪਾਂ ਨੇ ਅੱਜ ਇਹ ਅਲਾਟ ਕੀਤੇ ਬੂਥ, ਰੋਜੀ ਰੋਟੀ ਦਾ ਸਾਧਨ ਕੀਤਾ ਇਹਨਾਂ ਦਾ, ਕਿਸੇ ਹੋਰ ਉਹਦੇ ਵਾਸਤੇ, ਕਲਾਸ ਵਾਸਤੇ ਵੀ ਇਸ ਤਰ੍ਹਾਂ ਦਾ ਕੋਈ ਤੁਸੀਂ ਯੋਜਨਾ ਲੈ ਕੇ ਆ ਰਹੇ ਹੋ?
ਬਿਲਕੁਲ ਜੀ, ਹੁਣ ਜਲਦੀ ਵੈਂਡਰ ਮਾਰਕੀਟ ਬਣ ਰਹੀ ਹੈ, ਵੈਂਡਰ ਮਾਰਕੀਟ ਤਿਆਰ ਹੈ, ਬਸ ਇੱਕ ਮਿਊਨਿਸਪੈਲਿਟੀ 'ਚ ਮਤਾ ਪਾਸ ਹੋਣ ਦੀ ਦੇਰ ਹੈ। ਉੱਥੇ ਵੀ ਇਹਨਾਂ ਤੇ ਵੈਂਡਰ ਮਾਰਕੀਟ ਅਲਾਟਮੈਂਟ ਲੈਟਰ ਉਹਨਾਂ ਨੂੰ ਦਿੱਤੇ ਜਾਣਗੇ। ਸਾਡਾ ਮਕਸਦ ਇਹੀ ਹੈ ਕਿ ਰੇਹੜੀਆਂ ਜਦੋਂ ਬਾਜ਼ਾਰ 'ਚ ਖੜੀਆਂ ਹੁੰਦੀਆਂ, ਕਦੇ ਪੁਲਿਸ ਜਾਂ ਮਿਊਨਿਸਪੈਲਿਟੀ ਵਾਲੇ ਉਹਨਾਂ ਨੂੰ ਕਹਿੰਦੇ ਵੀ ਇੱਥੇ ਨਾ ਖੜੋ। ਦੇਖੋ, ਉਹਨਾਂ ਨੇ ਵੀ ਆਪਦਾ ਫਰਜ਼ ਨਿਭਾਉਣਾ ਹੈ ਕਿ ਰੋਡ ਜਾਮ ਹੁੰਦੇ ਨੇ, ਪਬਲਿਕ ਵੀ ਸਾਡੇ ਕੋਲ ਆਉਂਦੀ ਹੈ, ਰੋਡ ਜਾਮ ਹੈ, ਤੇ ਇਸ ਲਈ ਅਸੀਂ ਸੋਚਿਆ ਵੀ ਇਹਨਾਂ ਨੂੰ ਪਰੇਸ਼ਾਨੀ ਨਾ ਹੋਵੇ, ਤਾਂ ਪੂਰੀ ਵੈਂਡਰ ਮਾਰਕੀਟ ਬਣ ਕੇ ਤਿਆਰ ਹੈ, ਜਲਦੀ ਅਲਾਟ ਕੀਤੀ ਜਾਵੇ।
ਇੱਥੇ ਪਹਿਲਾਂ ਵੀ ਬੂਥ ਅਲਾਟ ਕੀਤੇ ਸੀਗੇ ਰੇਹੜੀਆਂ ਵਾਲੇ ਨੂੰ, ਉਹ ਸਾਰਿਆਂ ਨੇ ਵੇਚ ਵੇਚ ਕੇ ਰੇਹੜੀਆਂ ਫੇਰ ਲਾ ਲਈਆਂ।
ਨਹੀਂ ਜੀ, ਐਤਕੀ ਵਾਰ ਬਿਲਕੁਲ ਸਖਤੀ ਹੋਊਗੀ ਕਿ ਕੋਈ ਵੀ ਬੂਥ ਇਹਨੂੰ ਵੇਚ ਨਹੀਂ ਸਕਦਾ। ਜੇ ਕੋਈ ਰੇਹੜੀ ਅਲਾਟਮੈਂਟ ਤੋਂ ਬਾਅਦ ਮਾਰਕੀਟ ਵਿੱਚ ਦਿਖੂਗੀ ਤਾਂ ਉਹ ਤੇ ਕਾਰਵਾਈ ਕੀਤੀ ਜਾਊਗੀ।
ਮੈਡਮ, ਜਿਹੜੇ ਅੱਜ ਇਹ ਬੂਥ ਅਲਾਟ ਕਰੇ ਹੈਗੇ ਆ, ਇਹ ਹੁਣ ਖੁਦ ਕੰਮ ਕਰਨਗੇ ਜਿਨ੍ਹਾਂ ਨੂੰ ਕਰਨਗੇ ਕਿਰਾਏ ਤੇ ਦੇ?
ਨਹੀਂ ਜੀ ਨਹੀਂ, ਬਿਲਕੁਲ ਉਹਨਾਂ ਨੂੰ ਦਿੱਤੇ ਗਏ ਆ ਲਾਇਸੈਂਸ ਜਿਹੜੇ ਖੁਦ ਕੰਮ ਕਰਨਗੇ।
ਸਬਲੈਟਿੰਗ ਤੇ ਉਹਦਾ, ਸਬਲੈਟਿੰਗ ਤੇ ਉਹ ਕੈਂਸਲ ਹੋ ਜਾਂਦਾ ਹੈ।
ਜਿਹੜਾ ਕੋਈ ਕਿਰਾਏ ਤੇ ਦੇਊਗਾ ਜਾਂ ਬਾਹਰ ਚਲਾ ਜਾਊਗਾ ਦੇ ਕੇ, ਉਹਦਾ ਕੈਂਸਲ ਹੋ ਜਾਊਗਾ।
ਇੱਥੇ ਕਿੰਨੀ ਦੇ ਵੇ ਜੀ ਆਹ ਜਿਹੜੇ ਪਹਿਲਾਂ ਕੰਮ ਕਰ
ਕੋਈ ਗੱਲ ਨਹੀਂ।
ਤੁਹਾਡੇ ਕੋਲ ਕੋਈ ਹੈਗਾ ਇੱਕ ਕਿਸੇ ਬੰਦੇ ਦਾ ਨਾਮ?
ਤੁਹਾਡੇ ਕੋਲ ਹੈਗਾ ਤਾਂ ਦਿਓ, ਐਸਡੀਐਮ ਸਾਹਿਬ ਕਾਰਵਾਈ ਕਰਨਗੇ।
ਅਸੀਂ ਦੱਸ ਸਕਦੇ
ਇਹ ਨਹੀਂ ਦੱਸਣਾ ਹੀ ਹੈ। ਦੇਖੋ, ਮੀਡੀਆ ਦਾ ਫਰਜ਼ ਹੈ, ਮੀਡੀਆ ਦੀ ਡਿਊਟੀ ਹੈ। ਕਈ ਚੀਜ਼ਾਂ ਜੇ ਸਾਡੀ ਨਿਗਾਹ 'ਚ ਨਹੀਂ ਆਈਆਂ ਤਾਂ ਤੁਸੀਂ ਦੱਸੋ। ਜਿਵੇਂ ਪ੍ਰਦੀਪ ਜੀ ਨੇ ਜਿਹੜਾ ਓਵਰ ਬ੍ਰਿਜ ਹੈ, ਇਹਦਾ ਰੋਲਾ ਪਾਇਆ, ਦੇਖੋ ਜੇ ਉਹਦਾ ਕੰਮ
ਅਸੀਂ ਉਹਨਾਂ ਨੂੰ 6 ਬਾਏ 8 ਦੀ ਜਗ੍ਹਾ ਦਿੱਤੀ ਹੈ, ਜਿਸ ਦੇ ਵਿੱਚ ਉਹ ਆਪਣਾ ਕਿੱਤਾ ਕਰ ਸਕਦੇ ਹੈ। ਜਿਹੜੇ ਲਾਇਸੈਂਸ ਹੋਲਡਰਸ ਹੁੰਦੇ ਹੈ, ਜਿਵੇਂ ਕਿਸੇ ਕੋਲ ਟਾਈਪਿਸਟ ਦਾ ਹੈਗਾ ਹੈ, ਕਿਸੇ ਕੋਲ ਵਸੀਕਾ ਨਵੀਸ ਦਾ ਹੈਗਾ, ਤਾਂ ਉਹਨਾਂ ਦੀ ਕਾਫੀ ਸਮੇਂ ਤੋਂ ਮੰਗ ਸੀਗੀ ਵੀ ਸਾਡੇ ਕੋਲ ਲਾਇਸੈਂਸ ਹੈਗੇ ਆ ਪਰ ਸਾਨੂੰ ਜਗ੍ਹਾ ਨਹੀਂ ਮਿਲੀ ਹੈ, ਤਾਂ ਸਾਨੂੰ ਕੰਮ ਕਰਨ 'ਚ ਦਿੱਕਤ ਆ ਰਹੀ ਹੈ। ਤਾਂ ਜਿੰਨੇ ਵੀ ਸਾਡੇ ਕੋਲ ਲਾਇਸੈਂਸ ਹੋਲਡਰ ਸੀਗੇ, ਉਹਨਾਂ ਦੀ ਅਸੀਂ ਇੱਕ ਓਪਨ ਡਰਾਅ ਆਫ ਲੋਟਸ ਦੇ ਥਰੂ ਉਹਨਾਂ ਨੂੰ ਬੂਥ ਅਲਾਟ ਕਰਦੇ ਹੈ। ਜਿਵੇਂ ਤੁਸੀਂ ਪਹਿਲਾਂ ਦੱਸਿਆ ਵੀ ਕੁਝ ਲੋਕਾਂ ਨੇ ਕਿਰਾਏ ਤੇ ਦਿੱਤੇ ਹੋਏ ਸੀ, ਤਾਂ ਉਹਦੇ ਤਾਬੇ ਇੱਕ ਪਹਿਲਾਂ ਚੈਕਿੰਗ ਹੋਈ ਸੀ, ਜਿਸ ਦੇ ਵਿੱਚ ਕੁਝ ਬੂਥ ਖਾਲੀ ਹੋਏ ਸੀਗੇ। ਉਹ ਬੂਥ ਦੇ ਨਾਲ ਜਿਹੜੀ ਸਾਡੇ ਕੋਲ ਜਿਹੜੀ ਓਪਨ ਜਗ੍ਹਾ ਪਈ ਸੀ, ਉਹਨੂੰ ਮਿਲਾ ਕੇ ਅਸੀਂ ਸਾਰਿਆਂ ਨੂੰ ਬੂਥ ਦੇ ਦਿੱਤੇ ਹੈ। ਤੇ ਮੈਂ ਸਾਰਿਆਂ ਨੂੰ ਤੁਹਾਡੇ ਤੋਂ ਵੀ ਬੇਨਤੀ ਕਰਾਂਗਾ, ਜੇ ਕੋਈ ਸਬਲੈਟ ਕਰਦਾ ਹੈ ਤੇ ਇਹ ਅਲਾਟਮੈਂਟ ਕੈਂਸਲ ਹੋ ਜਾਂਦੀ ਹੈ। ਇਸ ਦੇ ਵਿੱਚ ਉਹਨੂੰ ਮਾਲਕੀ ਨਹੀਂ ਟ੍ਰਾਂਸਫਰ ਕੀਤੀ ਜਾਂਦੀ, ਉਹਨੂੰ ਸਿਰਫ ਰੋਜ਼ਗਾਰ ਦੇ ਲਈ 6 ਬਾਏ 8 ਦੀ ਜਗ੍ਹਾ ਅਲਾਟ ਕੀਤੀ ਜਾਂਦੀ ਹੈ, ਜਿੱਥੇ ਉਹ ਸਰਕਾਰੀ ਨਿਯਮਾਂ ਕਾਨੂੰਨਾਂ ਤੇ ਹਦਾਇਤਾਂ ਦੇ ਤਾਬੇ ਹੀ ਉੱਥੇ ਉਹ ਕੰਮ ਕਰ ਸਕਦਾ ਹੈ।
ਸਰ, ਇੱਕ ਹੋਰ ਪ੍ਰੋਬਲਮ ਆ ਰਹੀ ਹੈ ਬੂਥ ਹੋਲਡਰਸ ਨੂੰ ਕਿ ਇਹਨਾਂ ਦੀਆਂ ਛੱਤਾਂ ਜੋ ਨੇ ਉਹ ਸਿਰਫ ਚਾਦਰਾਂ ਦੇ ਬਣੇ, ਸੀਮਿੰਟ ਦੀ ਚਾਦਰਾਂ ਦੇ।
ਨਹੀਂ, ਉਹ ਟੈਂਪਰੇਰੀ ਰੱਖਣਾ ਹੁੰਦਾ ਹੈ, ਉਹ ਟੈਂਪਰੇਰੀ ਰੱਖਣਾ ਹੁੰਦਾ ਹੈ। ਇਹ ਟੈਂਪਰੇਰੀ ਅਲਾਟ ਸਟਰਕਚਰ ਕ੍ਰੀਏਟ ਕੀਤਾ ਜਾ ਸਕਦਾ ਹੈ। ਉਹਨੂੰ ਨਹੀਂ ਅਸੀਂ ਚੇਂਜ ਕਰ ਸਕਦੇ, ਬਟ ਹਾਂ, ਜਿਹੜੀ ਜਗ੍ਹਾ ਦਿੱਤੀ ਹੈ ਉੱਥੇ ਤੁਸੀਂ ਆਪਦੇ ਲਈ ਜੋ ਵੀ ਤੁਸੀਂ ਅਰੇਂਜਮੈਂਟ ਕਰਦੇ ਹੋ, ਉਹਨੂੰ ਤੁਸੀਂ ਆਪਦੀ ਲੋੜ ਅਨੁਸਾਰ ਉੱਥੇ ਪਰ ਪ੍ਰੋਪਰ ਅਰੇਂਜਮੈਂਟ ਕਰ ਸਕਦੇ ਹੋ।
ਸਰ, ਉਹ ਹਰ ਸਾਲ ਗਲ ਜਾਂਦੇ ਆ, ਚਾਦਰਾਂ ਟੁੱਟ ਜਾਂਦੇ ਆ ਜੀ, ਤੇ ਚੋਰੀ ਚਕਾਰੀ ਦਾ ਵੀ ਖਤਰਾ ਹੈ। ਜੇ ਲੈਂਟਰ ਦੀ ਇਜਾਜ਼ਤ ਦੇ ਦਿੱਤੀ ਜਾਵੇ
ਇਹਨੂੰ ਸੈਪਰੇਟਲੀ ਇਵੈਲੂਏਟ ਕਰ ਲੈਂਦੇ ਹਾਂ ਵੀ ਇਹ ਸਮੱਸਿਆ ਕੀ ਹੈਗੀ ਹੈ, ਬਟ ਇਹਦੇ ਤੇ ਸਿਰਫ ਟੈਂਪਰੇਰੀ ਅਰੇਂਜਮੈਂਟ ਕੀਤਾ ਜਾ ਸਕਦਾ, ਉਹਦੇ ਤੇ ਪੱਕੀ ਉਸਾਰੀ ਕੰਪਲੀਟਲੀ ਨਹੀਂ ਕਰਾਈ ਜਾ ਸਕਦੀ।
ਐਫੀਡੈਵਿਟ ਦੇ ਕੇ ਲੈਂਟਰ।
ਸਰ, ਜਿਸ ਤਰ੍ਹਾਂ ਇਹ ਸੈਕੰਡ ਫੇਜ਼ ਬਣਿਆ ਜੀ, ਉਸ ਤੋਂ ਪਹਿਲਾਂ ਅਲਾਟ ਕੀਤਾ ਸੀ, ਹੁਣ ਦੁਬਾਰਾ ਕੀਤਾ ਜੀ, ਕੋਈ ਤੀਜੀ ਵੀ ਇਸ ਤਰ੍ਹਾਂ ਦੀ ਕਿਸ਼ਤ ਜਾਰੀ ਕੀਤੀ ਜਾ ਸਕਦੀ ਹੈ ਜੀ?
ਹਲੇ ਸਾਡੇ ਕੋਲ ਹੋਰ ਕੋਈ ਡਿਮਾਂਡ ਆਈ ਨਹੀਂ ਹੈ ਇਸ ਤਰ੍ਹਾਂ ਦੀ। ਜੇ ਕੋਈ ਹੋਰ ਲਾਇਸੈਂਸ ਹੋਲਡਰਸ ਹੁੰਦੇ ਆ ਤਾਂ ਜਗ੍ਹਾ ਦੇਖ ਕੇ, ਉੱਥੇ ਦੇਖ ਕੇ ਫੇਰ ਹੀ ਕੁਝ, ਕਿਉਂਕਿ ਦੇਖੋ ਰੋਜ਼ਗਾਰ ਜੋ ਕਰਦੇ ਆ, ਕੁਝ ਨੂੰ ਹੋਰ ਬੈਟਰ ਕਿੱਤਾ ਮਿਲ ਜਾਂਦਾ, ਉਹ ਛੱਡ ਕੇ ਚਲੇ ਜਾਂਦੇ ਆ। ਜੇ ਕਿਸੇ ਨੂੰ ਲੋੜ ਹੋਊਗੀ, ਕੋਈ ਛੱਡ ਕੇ ਚਲਾ ਜਾਂਦਾ, ਤਾਂ ਉਸ ਤਰ੍ਹਾਂ ਦੀਆਂ ਅਲਾਟਮੈਂਟਸ ਉਸ ਤਰ੍ਹਾਂ ਹੋ ਜਾਂਦੀਆਂ।
ਠੀਕ ਹੈ ਸਰ, ਠੀਕ ਹੈ ਬਾਜੀ।
ਠੀਕ ਹੈ, thank you.